ਦਿਨ ਠੰਡਾ ਤੇ ਬੱਚੇ ਬਾਤੇ ਆਪਾਂ। ਤੇ ਇੱਧਰ ਵੀ ਤਿੰਨ ਭਾਈ ਡੋਰ ਲਾਈ ਪਈ ਹੈ ਛਤਰੀ ਦੀ। ਆ ਜਾਂਦੇ ਕਬੂਤਰ, ਤਿੰਨ ਹਜ਼ਾਰ ਛੱਡੇ ਆ। ਲਓ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ? ਕਰ ਲਾ ਫੋਕਸ। ਲਓ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਆਪਾਂ ਲੱਗੇ ਆ vlog ਦੀ ਸਟਾਰਟਿੰਗ ਕਰਨ ਤੇ ਮੇਰੇ ਪਰਨਾ ਬਾਹਲਾ ਭੈੜਾ ਜਿਹਾ ਵੱਜਣਾ ਤੇ ਤਾਂ ਕਰਕੇ। ਲਓ ਬਾਈ ਜੀ, ਪੱਠਿਆਂ ਨੂੰ ਕੱਲ੍ਹ ਪਾਣੀ ਲਾਇਆ ਸੀ, ਜਵਾਰ 'ਚ ਤਾਂ ਖੜਾ ਤੇ ਉਧਰ ਮਗਰੋਂ ਤਾਂ ਪੀ ਗਿਆ ਪਾਣੀ। ਤੇ ਕਬੂਤਰ ਆਪਣੇ ਬਾਈ ਕੱਲ੍ਹ ਆਏ ਸੀਗੇ ਛੇ, ਤੇ ਛੇਆਂ ਦੇ ਵਿੱਚੋਂ ਬਾਈ ਇੱਕ ਤਾਂ ਮੈਂ ਹੁਣੇ ਹੀ ਵੇਖਿਆ, ਦੋਵੇਂ ਟੂਸੇ ਕੰਡ ਤੇ ਪੂੰਝੇ ਵਾਲਾ। ਇੱਕ ਉਹ ਵਾਟਰ ਬਾਕਸ ਤੇ ਪੈਂਦਾ ਫਿਰਦਾ, ਉਹ ਆਉਂਦਾ। ਫੋਕਸ ਕਰ ਲਾ, ਮੋਬਾਈਲ ਮੇਰਾ ਕਮਜ਼ੋਰ ਆ ਵੀ। ਬਗਲ ਆ ਇਹਦੀ ਬਾਈ ਜੀ ਲਾਲ ਤੇ ਆ ਜਾਂਦੇ ਆ। ਲਓ ਜੀ ਬਾਈ ਜੀ, ਇੱਕ ਕਬੂਤਰ ਆਪਾਂ ਹੋਰ ਨਵਾਂ ਛੱਡਿਆ, ਕੱਢਿਆ, ਕਿੱਧਰ ਗਿਆ? ਆ ਜਾਂਦਾ। ਇੱਕ ਹੋਰ ਛੱਡਦੇ ਆ, ਚੀਨੀ ਦਾ ਵੀ ਛੱਡ। ਲਓ ਬਾਈ ਜੀ, ਇੱਕ ਤਾਂ ਆਪਣਾ ਚਿੱਟਾ ਮੈਨੂੰ ਲੱਗਦਾ ਪਿਆ ਡਿੱਗ, ਤੇ ਤੇ ਇੱਕ ਆ ਫਿਰਦੇ, ਛੇ ਫਿਰਦੇ ਆ ਤੇ ਇੱਕ ਡਿੱਗ ਪਿਆ, ਪਤਾ ਨਹੀਂ ਕਿੱਥੇ ਡਿੱਗ ਪਿਆ। ਇੱਕ ਆ ਫਿਰਦਾ ਬਾਈ ਜੀ, ਇਹ ਤਾਂ ਹੀ ਕਰਦਾ ਫਿਰਦਾ। ਲਓ ਜੀ ਬਾਈ, ਇੱਕ ਤਾਂ ਨਵਾਂ ਛੱਡਿਆ ਸੀਗਾ, ਦੋ ਫਿਰਦੇ ਆ ਤੇ ਇੱਕ ਪਤਾ ਨਹੀਂ ਕਿੱਥੇ ਡਿੱਗ ਪਿਆ ਤੇ ਉਹਦਾ ਚਿੱਟਾ ਸੀ ਜਮਾਂ, ਉਹਦਾ ਪਤਾ ਹੀ ਨਹੀਂ ਲੱਗਿਆ ਹੈਗਾ। ਚਲੋ ਕੋਈ ਗੱਲ ਨਹੀਂ, ਜੇ ਉੱਡ ਉੱਡ ਕੇ ਆਇਆ ਤਾਂ ਪਤਾ ਲੱਗ ਜੂਗਾ। ਤੇ ਆਪਣਾ ਇੱਕ ਆਹ ਹੁੰਦਾ ਨਵਾਂ, ਇਹ ਵੀ ਇੱਕ ਉਹ ਹੁੰਦਾ, ਉਹ ਨਵਾਂ, ਇੱਕ ਆਹ ਨਵਾਂ, ਇੱਕ ਆ ਜਾਂਦਾ ਇਹ ਨਵਾਂ, ਤੇ ਇੱਕ ਆਹ ਸੀ, ਇਹ ਭਾਲਿਆ ਬਾਈ, ਤਿੰਨ ਨਵੇਂ ਸੀ। ਤੇ ਹੁਣ ਆਪਣਾ ਜਿਹੜਾ ਚਿੱਟਾ ਉਹ ਰਹਿ ਗਿਆ, ਉਹਦਾ ਦੇਖਦੇ ਹਾਂ ਕੀ ਬਣਦਾ। ਲਓ ਜੀ ਬਾਈ, ਆਹ ਤਾਂ ਆਪਣਾ ਯਾਰ ਡਿੱਗ ਪਿਆ, ਹਵਾ ਹੀ ਬਾਹਲੀ ਸੀ ਛਤਰੀ ਦੀ, ਉੱਪੜਿਆ ਨਹੀਂ ਗਿਆ, ਧਾੜ ਦੇ ਨੇ ਵੱਜਿਆ ਜਾ ਕੇ। ਤੇ ਇੱਕ ਆਪਣਾ ਊਂ ਡਿੱਗ ਪਿਆ ਯਾਰ, ਉਹ ਤਾਂ ਖੁੱਡੇ ਚੋਂ ਨਿਕਲਿਆ ਸੀ, ਉਹ ਆਪਾਂ ਛੱਡਿਆ ਨਹੀਂ ਸੀਗਾ। ਲਓ ਜੀ, ਹਵਾ ਗਈ ਆ ਘੱਟ। ਤੇ ਆਪਣਾ ਬਾਈ ਇੱਕ ਬੱਚਾ ਕਬੂਤਰ ਨਵਾਂ ਕੱਢਿਆ ਨਹੀਂ ਸੀਗਾ, ਖੁੱਡੇ ਚੋਂ ਨਿਕਲ ਗਿਆ ਸੀ, ਮੌਜਾ ਸੀਗਾ, ਉਹ ਪਤਾ ਨਹੀਂ ਕਿੱਥੇ ਡਿੱਗ ਡੁੱਗ ਪਿਆ। ਉਹ ਤਾਂ ਰਿਕਾਰਡਿੰਗ ਵੀ ਪਾਈ ਆ ਗਰੁੱਪ 'ਚ, ਤੇ ਜੇ ਲੱਗ ਗਿਆ ਤਾਂ ਪਤਾ। ਇੱਕ ਤਾਂ ਆਹ ਨਵਾਂ ਕੱਢਿਆ ਸੀ, ਆਹ ਹੁੰਦਾ ਆ ਜਾਂਦਾ, ਇੱਕ ਝਾਲਰ ਬਗਲ ਵਾਲਾ, ਤੇ ਉਹ ਚਿੱਟਾ ਜਿਹੜਾ ਉਹ ਤਾਂ ਡਿੱਗ ਡੁੱਗ ਹੀ ਪਿਆ ਪਤਾ ਨਹੀਂ ਕਿੱਥੇ।
ਤੇ ਇੱਕ ਇੱਥੇ ਬਹਿ ਗਿਆ ਸੀਗਾ, ਉਹ ਫੇਰ ਉੱਡ ਗਿਆ ਝਾਲਰ ਬਦਲ ਵਾਲਾ। ਲਓ ਬਾਈ ਮਿੱਤਰੋ, ਕਬੂਤਰ ਆਪਣੇ ਬਹਿ ਗਏ ਆ ਤੇ ਖਾਣ ਪੀਣ ਕਰੀ ਜਾਂਦੇ ਸੀਗੇ ਬੈਠੇ, ਤੇ ਜਵਾਕ ਲਾਈ ਬੈਠੇ ਸੀ ਆਈਡੀ ਤੇ ਕਬੂਤਰ ਹੁਣ ਬਹਾ ਕੇ ਲਿਆਂਦਾ ਇੱਕ, ਤੇ ਹੁਣ ਪੱਖਾ ਕਰਤਾ ਬੰਦ। ਲਓ ਜੀ ਬਾਈ ਜੀ, ਆਪਾਂ ਚੱਲ ਪਏ ਆ ਹਰੀਕੇ ਕਲਾਂ ਤੇ ਨਾਲ ਤਾਂ ਜਿਹੜੇ ਕਬੂਤਰ ਛੱਡਣੇ ਸੀ ਬਾਜੀ ਉਹ ਚੱਕ ਲਿਆਵਾਂਗੇ, ਜਿਹੜੇ ਨਹੀਂ ਛੱਡੇ ਉਹ ਫਿਰਦੇ ਆ ਉੱਥੇ। ਤੇ ਆਪਾਂ ਆਪਣੇ ਬਾਬੇ ਦਾ ਡੇਰਾ ਆ ਗਿਆ ਬਾਈ ਜੀ। ਲਓ ਜੀ ਬਾਈ, ਹਰੀਕੇ ਆ ਗਏ ਸੀ ਆਪਾਂ, ਛਤਰੀਆਂ ਲੱਗੀਆਂ ਪਈਆਂ ਤੇ ਕਬੂਤਰ ਫਿਰਦੇ ਆ ਛੀਏ ਤੇ ਛੀਏ, ਉਹ ਤੇ ਛਤਰੀ ਤੇ ਬੱਧਾ ਹੀ ਆ, ਆ ਜਾਂਦੇ। ਲਓ ਜੀ ਬਾਈ, ਹਾਂ ਆਪਣਾ ਇੱਥੇ ਸੈਟਅਪ, ਜਾਲੀਆਂ ਪਈਆਂ, ਕਬੂਤਰਾ ਝਾਲਰ ਵਾਲਾ ਛੱਡਣਾ ਹੀ ਸਾਲਾ ਮੈਲਾ ਜਿਹਾ ਹੋਇਆ ਪਿਆ, ਉਹ ਵੀ ਆਪਣਾ ਹੀ ਆ। ਬਾਈ ਜੀ ਆ ਪੁੰਨੂ ਵਾਲਿਆਂ ਦਾ ਬੱਚਾ ਆ ਗਿਆ ਆਪਣੇ ਕੋਲੇ ਹਰੀਆਂ ਅੱਖਾਂ ਦਾ। ਓ ਜੀ ਬਾਈ ਜੀ, ਆ ਗਏ ਆਪਾਂ ਘਰੇ ਤੇ ਉੱਥੋਂ ਹਰੀਕਿਆ ਤੋਂ ਬੱਚਾ ਚੱਕ ਕੇ ਲਿਆਉਣਾ ਸੀ, ਇੱਕੋ ਚੱਕ ਲਿਆਂਦਾ। ਤੇ ਬਾਈ ਆਪਣਾ ਨਾ ਉਹ ਸਾਲਾ ਉੱਥੇ ਹੀ ਬੈਠਾ, ਛਤਰੀ ਤੇ ਆਇਆ ਨਹੀਂ, ਤੇ ਇੱਕ ਆਪਣਾ ਮੌਜਾ ਗਵਾਚ ਗਿਆ ਅੱਜ। ਲਓ ਆ ਬੈਠਾ, ਆਇਆ ਹੀ ਨਹੀਂ ਇਹ, ਇੱਥੇ ਬੈਠਾ, ਕਮਾਲ ਹੋ ਗਈ ਯਾਰ। ਤੇ ਅੰਦਰ ਲਓ ਜੀ ਬਾਈ ਜੀ, ਬਾਈ ਜੀ ਅੱਜ ਅੱਜ ਆਪਣੇ ਦੋ ਕਬੂਤਰ ਖਰਾਬ ਹੋ ਗਏ। ਖਰਾਬ ਤਾਂ ਨਹੀਂ, ਜੇ ਸਿੱਧਾ ਹੋਣ ਲੱਗ ਪਿਆ ਤਾਂ ਠੀਕ ਆ, ਜੇ ਨਾ ਸਿੱਧਾ ਹੋਇਆ ਤਾਂ ਫਿਰ ਜੋ ਬਣੇਗਾ ਦੇਖੀ ਜਾਏਗੀ। ਤੇ ਜੇ ਉਹ ਸਿੱਧਾ ਆ ਗਿਆ ਤੇ ਫਿਰ ਬਾਹਲੀ ਵਧੀਆ ਗੱਲ ਆ। ਤੇ ਮੌਜੇ ਦਾ ਬਾਈ ਪਤਾ ਹੀ ਨਹੀਂ ਲੱਗਿਆ ਕਿੱਥੇ ਡਿੱਗਿਆ ਕਿੱਥੇ ਨਹੀਂ। ਵਾਹਣ ਆਪਣਾ ਕਿਰਾਂ ਸੁਹਾਗਾ ਮਾਰਿਆ ਪਿਆ, ਫਿਰ ਵਾਵਾਂਗੇ ਇਹਨੂੰ ਟਿਕਾ ਕੇ ਤਸੱਲੀ ਨਾਲ, ਤਸੱਲੀ ਨਾਲ ਵਾਹ ਕੇ ਤੇ ਫਿਰ ਬੀਜ ਕੇ ਝੋਨਾ ਤੇ ਲਾ ਕੇ ਪਾਣੀ ਦਵਾਈ ਦਵੂਈ ਪੈਣੀ ਆ ਵਿੱਚ ਇਹਦੇ। ਉਹ ਵਾਟਰ ਬਾਕਸ ਤੇ ਇੱਕ ਕਬੂਤਰ ਬਹਿੰਦਾ ਫਿਰਦਾ। ਆਪਾਂ ਵੀ ਵੱਢਣ ਆਏ ਆ ਪੱਠਿਆਂ ਦਾ ਥੱਬਾ, ਪਰਲੇ ਪਾਸੇ ਵੱਢਾਂਗੇ, ਦਾਤੀ ਚੱਕਾਂਗੇ, ਵੱਢਾਂਗੇ ਇੱਧਰੋਂ। ਛਤਰੀ ਲੱਗੀ ਪਈ ਕਬੂਤਰ ਆਪਣਾ ਆ ਬੈਠਾ। ਤੇ ਮੌਜੇ ਦੀ ਬਾਈ ਰਿਕਾਰਡਿੰਗ ਵੀ ਪਾਈ ਆ ਪਿੰਡ ਵਾਲੇ ਗਰੁੱਪ 'ਚ ਵੀ ਜੇ ਕਈ ਵਾਰੀ ਕਿਸੇ ਦੇ ਘਰੇ ਡਿੱਗ ਪੈਂਦਾ, ਅਗਲਾ ਚੱਕ ਕੇ ਕਬੂਤਰਾਂ ਨੂੰ ਫੜਾ ਦਿੰਦਾ, ਜੇ ਮਿਲ ਗਿਆ ਤਾਂ, ਜੇ ਨਾ ਮਿਲਿਆ ਤਾਂ ਭਾਈ ਜੇ ਕੋਈ ਭਰਾ ਮੋੜ ਦੂ ਤਾਂ ਬਾਹਲੀ ਵਧੀਆ ਗੱਲ ਆ। ਚਲੋ ਜੀ ਦਾਤੀ ਚੱਕੀਏ ਤੇ ਪੱਠੇ ਵੱਢ ਕੇ ਮਿਲਦੇ ਆ ਤੁਹਾਨੂੰ ਪੱਠੇ ਵੱਢ ਕੇ। ਲਓ ਜੀ ਬਈ ਥੋੜ੍ਹੇ ਜਿਹੇ ਪੱਠੇ ਘੱਟ ਸੀ, ਥੱਬਾ ਵੱਢ ਕੇ ਗੁਜ਼ਰਿਆ ਤੇ ਜੋਤ ਲਈ ਜਾਂਦਾ ਬੱਠਲ ਭਰ ਕੇ। ਤੇ ਹੁਣ ਧਾਰ ਕੱਢਦੇ ਹਾਂ ਆਪਾਂ, ਜੋਤ ਨੂੰ ਦਿਖਾ ਦੂਗਾ ਧਾਰ ਕੱਢਦੇ। ਮੈਂ ਦੂਜੀ ਤੀਜੀ ਕਦੇ ਕਤਾਈ ਧਾਰ ਕੱਢ ਲਈਦੀ ਹੈ ਜਦੋਂ ਕਿਸੇ। ਲੈ ਬਾਈ ਪਾ ਦੇ ਪੱਠੇ, ਮਾਰ ਦੇ ਹੱਥ ਵਿੱਚ, ਰਲਾ ਦੇ। ਲਓ ਜੀ ਬਾਈ ਜੀ, ਆਪਾਂ ਲੱਗਦੇ ਹਾਂ ਧਾਰ ਕੱਢਣ, ਕਦੇ ਕਤਾਈ ਕੱਢ ਲਈਦੀ ਜਿੱਦੇ ਕੋਈ ਘਰਦਿਆਂ ਨੂੰ ਕੋਈ ਕੰਮ ਹੋਵੇ। ਲਓ ਬਾਈ ਦੇ ਤੀ ਗੰਢ ਪੂਛ ਨੂੰ, ਵੈਸੇ ਤਾਂ ਥੋੜ੍ਹਾ ਚਿਰ ਹੀ ਮਿਲੂਗੀ। ਉਹ ਚਲਾਉਂਦੀ ਹੈ।
ਤੇ ਦੁੱਧ ਵੀ ਇਹ ਬਾਹਲੇ ਚਿਰ ਚ ਲਾਉਂਦੀ, ਜਿਹੜੀਆਂ ਥਣਾਂ 'ਚ ਧਾਰਾਂ ਹੁੰਦੀਆਂ ਹੌਲੀ ਹੌਲੀ ਕੱਢਣੀਆਂ ਪੈਂਦੀਆਂ, ਉਹ ਪਹਿਲਾਂ ਧਾਰਾਂ ਨਿਕਲਦੀਆਂ ਫਿਰ ਹੌਲੀ ਹੌਲੀ ਲਾਉਂਦੀ ਹੈ। ਤੇ ਇੱਕ ਇਹ ਬਾਈ ਚੋਣੀ ਵੀ ਗਵੜੀ ਨਾਲ ਪੈਂਦੀ ਹੈ। ਖੜੀ ਰਵੇ ਖੜੀ ਰਵੇ, ਜੇ ਛੜਾਂ ਚਲਾਉਣ ਲੱਗ ਪਏ ਤਾਂ ਬਸ ਓਕੇ। ਲਓ ਬਾਈ ਮਿੱਤਰੋ, ਧਾਰ ਦਾ ਕੰਮ ਦਿੱਤਾ ਨਿਬੇੜ ਤੇ ਚਲੋ ਨਿਬੜਿਆ ਕੰਮ ਇਹ। ਆਜੋ। ਲਓ ਬਈ ਮਿੱਤਰੋ, ਧਾਰ ਲਈ ਆ ਕੱਢ ਤੇ ਕਬੂਤਰ ਆਪਣਾ ਉੱਥੇ ਬੈਠਾ, ਜੋਤ ਨੂੰ ਕਿਹਾ ਸ਼ੈਂਪੀ ਚੱਲ। ਤੇ ਲਓ ਬਾਈ ਜੀ, ਹੁਣ ਆਪਣਾ ਮੌਜੇ ਦਾ ਤਾਂ ਨਹੀਂ ਕੋਈ ਪਤਾ ਲੱਗਿਆ ਵੀ ਮੌਜਾ ਕਿੱਥੇ ਡਿੱਗਿਆ ਕਿੱਥੇ ਨਹੀਂ। ਟਾਂਗੀ ਲੱਗੀ ਪਈ ਤੇ ਮੈਨੂੰ ਆ ਵੀ ਨਹੀਂ ਛਤਰੀ ਤੇ ਆਉਂਦਾ ਦੀਂਦਾ ਗਾ। ਚਲੋ ਲਓ ਬਾਈ ਜੀ, ਆਪਣੇ ਮੌਜੇ ਦਾ ਤਾਂ ਕੋਈ ਮੂੰਹ ਸਿਰ ਨਹੀਂ ਬਣਿਆ ਗਾ। ਤੇ ਇਹ ਇਹ ਵੀ ਡਿੱਗ ਪਿਆ ਝਾਲਰ ਬਗਲ ਵਾਲਾ, ਇੱਕ ਹੋਰ ਹਰੀ ਝਾਲਰ ਗੁਲਾਬੀ ਬਗਲਾ ਸ਼ਾਇਦ। ਤੇ ਬਾਈ ਜੀ ਟਾਂਗੀ ਲੱਗੀ ਪਈ, ਜੇ ਟਾਂਗੀ ਤੇ ਆ ਗਿਆ, ਪਰ ਮੈਨੂੰ ਲੱਗਦਾ ਨਹੀਂ ਇਹ ਟਾਂਗੀ ਤੇ ਆਊਗਾ। ਤੇ ਦੋ ਤਿੰਨ ਡਾਂਗਾਂ ਕਰਾ ਕੇ ਵੇਖ ਲਾਂਗੇ ਬਾਈ, ਜੇ ਤਾਂ ਸਿੱਧਾ ਹੋ ਗਿਆ ਤਾਂ ਠੀਕ ਆ, ਤੇ ਜੇ ਨਾ ਸਿੱਧਾ ਆਇਆ ਤਾਂ ਬਾਈ ਫਿਰ ਇਹਦੀ ਮਰਜ਼ੀ ਆ, ਹਨਾ। ਤੇ ਆਹ ਫਿਰਦਾ ਹੱਕ ਹੈ ਇਹਦਾ ਛਤਰੀ ਤੇ ਆਉਣ ਦਾ। ਅੱਜ ਟਾਂਗੀ ਤੇ ਆ ਗਿਆ ਤੇ ਫਿਰ ਤਾਂ ਬਾਹਲੀ ਵਧੀਆ ਗੱਲ ਆ। ਤੇ ਪਰ ਬਹਿ ਜਾਂਦਾ ਉੱਥੇ ਹੀ, ਉੱਡਦਾ ਉੱਥੇ ਹੀ ਬਹਿ ਜਾਂਦਾ। ਆਹ ਵੇਖੋ, ਬਹਿ ਜਾਣਾ। ਲਓ ਜੀ ਬਾਈ ਜੀ, ਚੱਲ ਵੀ ਮੱਲਣ ਨੂੰ, ਮੱਲਣ ਚੱਲੇ ਆਪਾਂ। ਤੇ ਆਪਾਂ ਪਹੁੰਚਣ ਵਾਲੇ ਆ ਰਾਣਾ ਦੇ ਸੈਲਰ ਕੋਲੇ, ਤੇ ਜਲਦੀ ਮੁੜਾਂਗੇ ਮਾੜਾ ਜਿਹਾ, ਕਿਉਂਕਿ ਇਹ ਆਂਦੇ ਹੀ ਕੁਛ ਖਾਣਾ, ਗੋਲ ਗੱਪੇ ਕਹਿੰਦੇ ਆ ਖਾਣੇ। ਮੈਂ ਚਲੋ ਬਾਈ ਗੋਲ ਗੱਪੇ ਖਾ ਲੈਂਦੇ ਹਾਂ। ਲਓ ਬਾਈ ਜੀ, ਕੋਠੀ ਵਾਲਾ ਆ ਕੇ ਬਹਿ ਗਿਆ। ਤੇ ਇੱਕ ਨਾ ਬਾਈ ਆਪਣੇ ਹਰੀ ਤੇ ਗੁਲਾਬੀ ਬਗਲਾ ਦਾ ਕਬੂਤਰ, ਇਹ ਨਹੀਂ ਪਤਾ ਵੀ ਬਾਹਰੋਂ ਆਇਆ ਜਾਂ ਆਪਣੇ ਪਿੰਡ ਦਾ ਹੀ ਕਿਸੇ ਦਾ, ਉਹ ਫਿਰਦਾ ਹੋ ਜਾਂਦਾ। ਬਹੁਤ ਲੰਮਾ ਉੱਡ ਰਿਹਾ ਹੁਣ, ਜੇ ਉੱਤੇ ਆਇਆ ਨਾ ਮੈਂ ਵਿਖਾਊਂਗਾ। ਠੱਪੇ ਧੀਰੇ ਘਰ ਤੇ ਮਾਰੀ ਜਾਂਦਾ ਕਿ ਉੱਦਾਂ ਹੀ ਆ। ਆਹ ਹੁੰਦਾ ਹੁਣ ਤੇਰੇ ਕੋਠੀ ਉਹਦੀ ਆਹ ਹੁੰਦਾ, ਕਿੱਧਰ ਗਿਆ? ਹੋ ਜਾਂਦਾ। ਓਏ ਭਰਾਵਾ, ਕੀ ਕਰੀ ਜਾਂਦਾ? ਤੇ ਚਲੋ ਠੀਕ ਆ ਬਾਈ ਜੀ, ਧੀਰੇ ਦਾ ਹੀ ਆ। ਚਲੋ ਠੀਕ ਆ ਬਾਈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਉਹ ਕਬੂਤਰ ਨੂੰ ਹਨੇਰੀ ਲਾਵਾਂਗੇ, ਭੁੱਖਾ ਹੀ ਰੱਖਾਂਗੇ ਅੱਜ, ਕੱਲ੍ਹ ਨੂੰ ਫੇਰ ਛੱਡਾਂਗੇ, ਫੇਰ ਵੇਖਾਂਗੇ ਕਿਆ ਬੋਲਤਾ ਹੈ।